ਅੱਜ ਸਵੇਰ ਤੋਂ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਸ ਚ ਇੱਕ ਮਾਡਲ ਦਾ ਪੇਚਾ ਪੈ ਜਾਂਦਾ ਹੈ ਕੁਝ ਮੁੰਡਿਆਂ ਦੇ ਨਾਲ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ ਦਰਸਲ ਮਾਮਲਾ ਕੀ ਹੈ ਮਾਡਲ ਨੇ ਸਿਮਰ ਸੰਧੂ ਉਹਨਾਂ ਦੇ ਮੈਨੇਜਰ ਸਾਡੇ ਨਾਲ ਮੌਜੂਦ ਨੇ ਅਮਨ ਗੱਲਬਾਤ ਕਰਦੇ ਹਾਂ ਅਮਨ ਬਹੁਤ-ਬਹੁਤ ਸਵਾਗਤ ਹੈ ਪ੍ਰੋ ਪੰਜਾਬ ਟੀਵੀ ਤੇ ਹਾਂਜੀ ਹਾਂਜੀ ਥੈਂਕ ਯੂ ਸਰ ਪ੍ਰੋ ਪੰਜਾਬ ਵਾਲਿਆਂ ਦੇ ਅਮਨ ਜੀ ਕੀ ਸਾਰਾ ਮਾਮਲਾ ਆ ਅਸਲ ਦੇ ਵਿੱਚ ਹੋਈ ਕੀ ਹੈ ਕਹਾਣੀ ਜਿਹੜੀ ਗਾਲੀ ਗਲੋਸ ਤੇ ਗੱਲ ਪਹੁੰਚ ਗਈ ਔਰ ਇੰਨਾ ਹੀ ਨਹੀਂ ਉੱਥੇ ਇੱਕ ਦੂਸਰੇ ਤੇ ਵਾਰ ਵੀ ਕਰਨ ਲੱਗ ਪਏ ਸੀ ਮਾਮਲਾ ਕੀ ਹੈ ਜੀ ਸਰ ਐਕਚੁਅਲੀ ਮੈਂ ਵਹਾਂ ਪਰ ਨਹੀਂ ਥਾ ਲੇਕਿਨ ਜੈਸੇ ਮੇਰੀ ਬਾਤ ਹੋਈ ਹੈ ਜੀ ਤੋ ਉਹਨਾਂ ਨੇ ਬਤਾਇਆ ਮੁਝੇ ਕਿ ਜੈਸੇ ਸਟੇਜ ਤੇ ਪਰਫਾਰਮ ਕਰ ਰਹੇ ਥੇ ਉਹ ਹਮ ਬੱਚੋਂ ਕੇ ਸਾਥ ਉਹ ਕਰ ਰਹੇ ਥੇ ਪਰਫਾਰਮ ਤੋ ਜੋ ਲੜਕੇ ਥੇ ਉਹ ਸਟੇਜ ਕੇ ਉੱਪਰ ਆ ਕੇ ਬੋਲ ਰਹੇ ਹਮਾਰੇ ਸਾਥ ਪਰਫਾਰਮ ਕਰੋ तो सिमण ने उनसे इग्नोर कर दिया मना कर दिया उनकी तरफ मतलब कोई भी वो भाव नहीं दिया उनको बच्चों के साथ ये मगन हो गए वो तो उसके बाद उन्होंने जाते हुए कमेंटबाजी करी तो जिससे ने उनको बोला भी की यहाँ पर आप इंजॉय करने आए आप इंजॉय कीजिए तो उसके बाद उन्होंने गाली गलोच वगैरह की उसके ऊपर हमला भी किया गिलास भी फेंक के मारा तो अपोजिट में सिमण ने फिर उनको गालियां गुलियां दी हैं अच्छा हाँ जी ये सब मामला हुआ सर ਨਹੀਂ ਤਾਂ ਕੋਈ ਸਪਸ਼ਟ ਗੱਲ ਹੋਈ ਹੈ ਕਿਉਂਕਿ ਮਾਡਲ ਦੇ ਵੱਲੋਂ ਵੀ ਗਾਲਾਂ ਕੱਢੀਆਂ ਜਾ ਰਹੀਆਂ ਸੀ ਕਿਹੜੇ ਕਮੈਂਟ ਐਸੇ ਮੁੰਡਿਆਂ ਨੇ ਕੀਤੇ ਕੁਝ ਪਤਾ ਲੱਗਿਆ ਉਹਨਾਂ ਨੇ ਸਿਰਫ ਕੁਝ ਐਸੇ ਹੀ ਤੋਂ ਜਾਤੀ ਪਾਤੀ ਕੇ ਉਸपे ਕੁਝ ਬੋਲਿਆ ਹੈ ਉਹਨਾਂ ਨੇ ਉਹ ਮੈਡਮ ਨੇ ਹੀ ਬੋਲਾ ਕਿ ਦੇਖੋ ਇਹ ਚ बात ਨਹੀਂ ਉੱਠਦੀ ਮੈਂ ਵੀ ਇੱਕ ਜੱਟ ਫੈਮਿਲੀ ਸਿੱਜਾ ਫੈਮਿਲੀ ਸੇ ਆਂ ਮੈਂ ਵੀ ਹਾਂ ਜੀ ਐਸੀ ਅਸੀਂ ਬਾਤ ਇਨਕੀ ਹੋਈ ਹੈ ਤਾਂ ਫਿਰ ਉਹਨਾਂ ਨੇ ਆਪਣੀ ਲੜਕੋਣ ਨੇ दारू ਪੀ ਹੋਈ ਸੀ ਉਸੇ ਚੱਕਰ ਮੇ ਉਹਨਾਂ ਨੇ ਇਸ ਕੋ ਗਾੜੀਆਂ ਗੂਲੀਆਂ ਨਿਕਾਲਨੀ ਸ਼ੁਰੂ ਕਰ ਦਿੱਤੀ ਇਹ ਮਾਮਲਾ ਹੈ ਕਿੱਥੋਂ ਦਾ ਜੀ ਇਹ ਕਿੱਥੇ ਕਿੱਥੇ ਕਿਹੜੇ ਪੈਲੇ ਸਮਰਾਲੇ ਗਿਲ ਪੈਲੇ ਸੀ ਅੱਛਾ ਤੇ ਹੁਣ ਇਸ ਚ ਕੋਈ ਕਾਰਵਾਈ ਕੋਈ ਸ਼ਿਕਾਇਤ ਦਿੱਤੀ ਹੈ ਤੁਸੀਂ ਹਾਂ ਜੀ ਫਿਰ ਐਫ ਆਈ ਆਰ ਰਾਤੀ ਐਫਾਇਰ ਕਰਵਾ ਦਿੱਤੀ ਅੱਛਾ ਉਸ ਦੀ ਕਾਪੀ ਵੀ ਹੈ ਹਾਂ ਜੀ ਮੈਂ ਆਪ ਕੋ ਵੀ ਸੈਂਡ ਕਰ ਦੂੰਗਾ ਉਹ ਕਾਪੀ ਹਾਂ ਜੀ ਤਾਂ ਹੁਣ ਪੁਲਿਸ ਪ੍ਰਸ਼ਾਸਨ ਦੇਖਦੇ ਸਰ ਅੱਗੇ ਕੀ ਕਾਰਵਾਈ ਕਰਦਾ ਜੀ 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 ਤੁਹਾਡੇ ਗਰੁੱਪ ਦੇ ਵਿੱਚੋਂ ਨੇ ਸਿਮਰ ਜੀ ਕੋਈ ਪਹਿਲਾਂ ਵੀ ਕਦੇ ਐਵੇਂ ਹੋਇਆ ਉਹਨਾਂ ਦੇ ਨਾਲ ਨਹੀਂ ਨਹੀਂ ਸੋ ਪਹਿਲੇ ਕਦੇ ਵੀ ਨਹੀਂ ਉਹਨਾਂ ਨੇ ਕਮ ਸੇਮ 5-6 ਸਾਲ ਹੋ ਗਏ ਸਭ ਕੰਮ ਕਰਤੇ ਹੋਏ ਜ਼ਿਆਦਾ ਹੀ ਹੋ ਗਏ ਨੇ ਆਜ ਤੱਕ ਐਸੀ ਕੋਈ ਵੀ ਸ਼ਿਕਾਇਤ ਨਹੀਂ ਇਹ ਪਹਿਲਾ ਹੀ ਮਾਮਲਾ ਹੈ ਅੱਛਾ ਹਾਂਜੀ ਤਾਂ ਇਹ ਪੂਰਾ ਸੀਜ਼ਨ ਅਭੀ ਵੀ ਨਿਕਲੀ ਗਿਆ ਅਭੀ ਵੀ ਕੋਈ ਐਸਾ ਕੋਈ ਬਾਤ ਨਹੀਂ ਹੋਈ ਇਹ ਕੱਲੀ ਸਭ ਕੁਝ ਕੱਲੀ ਹੋਇਆ ਇਹ ਲੋਕ ਮਿਸਬੀਹਵ ਕੇ ਲੜਕੋ ਨੇ ਅੱਛਾ ਇਹ ਤੁਹਾਡਾ ਗਰੁੱਪ ਹੈ ਜੀ ਸਾਰਾ ਇਹ ਵੈਸੇ ਓਪਨ ਹੀ ਕੰਮ ਕਰਤੇ ਹੈ ਜੀ ਅੱਛਾ ਹਾਂਜੀ ਜੈਸੇ ਕੋਈ ਵੀ ਆਪਣਾ ਬੈਨਰ ਹੋ ਗਿਆ ਕੋਈ ਵੀ ਡੀਜੇ ਵਾਲਾ ਹੋ ਗਿਆ ਉਹ इनको बुक कर लेते हैं फिर मतलब ये परफॉर्म करते हैं वहां जाके हम्म हम्म हु। कमेंट बस ये भी हो रही है अमन जी के मॉडल ਦੇ ਵੱਲੋਂ ਵੀ ਬਤਮੀਜੀ ਕੀਤੀ ਜਾ ਰਹੀ ਹੈ ਉੱਥੇ ਗਾਲੀ ਗਲੋਚ ਕੀਤਾ ਜਾ ਰਿਹਾ ਕਿ ਉਹ ਸਹੀ ਹੈ ਸਰ ਦੇਖੋ ਇਹ ਬਾਤ ਹੁੰਦੀ ਹੈ ਇੱਕ ਲੜਕੀ ਜੋ ਹੁੰਦੀ ਹੈ ਉਹ ਇਤਨੀ ਜਲਦੀ ਇਤਨੀ ਆਸਾਨੀ ਸੇ ਜਾਂ ਕੁਝ ਵੀ ਕਿਸੇ ਕੋ ਕੋਈ ਕਮੈਂਟ ਬਾਜ਼ੀ ਨਹੀਂ ਕਰੇਗੀ ਹੂੰ

ਪੱਖ ਜਾਂਦਾ ਹਾਂਜੀ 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 ਉਹ ਬੱਚੋਂ ਦੇ ਸਾਹਦੇ ਆਪਣਾ ਪਰਫਾਰਮ ਕਰਨੇ ਲੱਗਦੇ ਸਨ ਅੱਛਾ ਹਾਂਜੀ ਉਹਨਾਂ ਲੜਕੋਂ ਕੋ ਪਾਵ ਨਹੀਂ ਸੀ ਕਿਸੇ ਨੇ ਕੋਈ ਕੋਈ ਸਰੀਰਿਕ ਤਰੀਕੇ ਦੇ ਨਾਲ ਤਾਂ ਨਹੀਂ ਕੋਈ ਅਟੈਕ ਕੀਤਾ ਕਿਸੇ ਹੱਥ ਲਗਾਇਆ ਹੋਵੇ ਹੱਥ ਫੜਿਆ ਹੋਵੇ ਕੁਝ ਅਜੀਹਾ ਤਾਂ ਨਹੀਂ ਹੋਇਆ ਹਾਂਜੀ ਹਾਂਜੀ ਇਹ ਸਭ ਵੀ ਕਰਿਆ ਤਾਂ ਪਹਿਲਾਂ ਉਹਦੋਂ ਸੌਟ ਆਊਟ ਹੋ ਗਿਆ ਤਾਂ ਸਭ ਉਹਦੇ ਬਾਅਦ ਫਿਰ ਹਾਂਜੀ ਉਹਨਾਂ ਨੇ ਇਤਨਾ ਉਹਨੂੰ ਇਗਨੋਰ ਕਰ ਦਿੱਤਾ ਤਾਂ ਉਹਨਾਂ ਨੇ ਫਿਰ ਗਲਾਸ ਵਗੈਰਾ ਮਾਰ ਕੇ ਹਮਲਾ ਵੀ ਕੀਤਾ ਜੀ ਉਹਦੀ ਕੋਈ ਵੀਡੀਓ ਤਾਂ ਨਹੀਂ ਹੈ ਜਿਹੜੇ ਕੋਈ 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 ਹੱਥ ਲਗਾ ਕੇ ਇੱਥੇ ਲੜਾਈ ਝਗੜਾ ਹੋਇਆ ਉਹ ਵੀ ਸਿਰ ਵੀਡੀਓ ਹੋਗੀ ਲੇਕਿਨ ਅਭੀ ਵੀਡੀਓ ਫਿਲਹਾਲ ਕੋਈ ਦੇ ਨਹੀਂ ਰਹਾ ਅਗੇ ਨਹੀਂ ਆ ਰਹੀ ਲੇਕਿਨ ਆਜੇਗੀ ਉਹ ਵੀਡੀਓ ਵੀ ਆਜੇਗੀ ਹਾਂਜੀ ਧੰਨਵਾਦ ਅਮਨ ਜੀ ਜਾਣਕਾਰੀ ਦੇਣ ਦੇ ਲਈ ਥੈਂਕ ਯੂ ਸਰ ਓਕੇ ਤਾਂ ਇਹ ਸਾਰਾ ਮਾਮਲਾ ਸੀ ਜੋ ਉਹਨਾਂ ਦੇ ਮੈਨੇਜਰ ਅਮਨ ਨੇ ਸਮਝਾਇਆ ਕਿਸ ਤਰ੍ਹਾਂ ਉੱਥੇ ਮਾਹੌਲ ਪਖਦਾ ਆ ਔਰ ਬਹਿਸ ਬਸਈਆ ਹੋ ਜਾਂਦਾ ਆ ਤਾਂ ਇਹ ਤੁਹਾਡੇ ਸਾਹਮਣੇ ਸਾਰੀ ਗੱਲਬਾਤ ਰੱਖੀ ਗਈ ਆ